ਦੋਸਤੋ, ਅੱਜ ਅਸੀਂ ਸਾਡੇ ਆਪਣੇ ਜੱਦੀ ਪਿੰਡ ਦੋਦੜਾ ਵਿਖੇ ਆਏ ਹਾਂ। ਸਾਡੇ ਬਹੁਤ ਹੀ ਸਤਿਕਾਰਤ ਪਿੰਡ ਚੋਂ ਸਾਡੇ ਤਾਇਆ ਜੀ ਲੱਗਦੇ ਹੈਗੇ ਆ, ਸਾਬਕਾ ਸਰਪੰਚ ਹੈਗੇ ਆ ਸਰਦਾਰ ਹਰਕਰਨ ਸਿੰਘ, ਜਿਹੜੇ ਲੰਬਾ ਸਮਾਂ ਪਿੰਡ ਦੇ ਸਰਪੰਚ ਵੀ ਰਹੇ, ਮਿਲਟਰੀ ਦੇ ਵਿੱਚ ਵੀ ਇਹਨਾਂ ਨੇ ਸੇਵਾ ਨਿਭਾਈ ਤੇ ਪਿੰਡ ਦੇ ਜਿਹੜੇ ਲੋਕਾਂ ਦੇ ਕੰਮਾਂ ਦੇ ਵਿੱਚ ਲਗਾਤਾਰ ਇਹ ਮਤਲਬ ਜ਼ਿੰਦਗੀ 'ਚ ਸਰਗਰਮ ਰਹੇ ਨੇ। ਤਕਰੀਬਨ 91 ਸਾਲ ਦੀ ਉਮਰ ਨੂੰ ਪਹੁੰਚੇ ਹੋਏ ਹੈਗੇ ਆ। ਤੇ ਅੱਜ ਅਸੀਂ ਜਿਹੜਾ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦੇ ਇਸ ਸੰਘਰਸ਼ਮਈ ਜੀਵਨ ਦੀਆਂ ਜਿਹੜੀਆਂ ਮੁੱਖ ਘਟਨਾਵਾਂ ਨੇਗੀਆਂ ਬਚਪਨ ਤੋਂ ਲੈ ਕੇ ਅੱਜ ਤੱਕ, ਉਹ ਅਸੀਂ ਕਰਾਂਗੇ। ਸਤਿ ਸ੍ਰੀ ਅਕਾਲ ਜੀ ਸਰਪੰਚ ਸਾਹਿਬ।
ਸਤਿ ਸ੍ਰੀ ਅਕਾਲ।
ਤੇ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਤੁਹਾਡਾ ਜਨਮ ਦੀ ਤਾਰੀਖ ਯਾਦ ਹੈ ਕੁਛ?
ਜਨਮ
ਅੰਦਾਜ਼ਾ ਹੋਵੇ।
ਅੰਦਾਜ਼ਾ ਬਿਕਰਮੀ ਸੰਮਤ 90।
ਅੱਛਾ ਜੀ।
ਸਾਉਣ ਦੇ ਅੱਧ ਦੇ ਵਿੱਚ, ਸਾਉਣ ਦਾ ਮਹੀਨਾ, ਅੱਧ ਦੇ ਵਿੱਚ ਜਨਮ ਹੈ ਮੇਰਾ।
ਹਾਂਜੀ, ਤੇ ਜਿਹੜਾ ਅੰਗਰੇਜ਼ੀ ਸਾਲ ਹੈ, ਇਹਦਾ ਨਹੀਂ ਕੁਛ ਅੰਦਾਜ਼ਾ ਕਿ ਅੰਗਰੇਜ਼ੀ ਸਾਲ ਕਿਹੜਾ ਸੀਗਾ ਉਹ?
ਅੰਗਰੇਜ਼ੀ ਸਾਲ ਇਹ ਦੱਸਦੇ ਨੇ।
ਜਾਂ 1947 ਤੋਂ ਕਿੰਨੇ ਸਾਲ ਪਹਿਲਾਂ ਦਾ ਸੀਗਾ? ਮਤਲਬ 1947 ਵੇਲੇ ਤੁਸੀਂ ਕਿੰਨੇ ਸਾਲ ਦੇ ਸੀਗੇ?
47 ਵੇਲੇ ਮੈਂ 14 ਸਾਲ ਦਾ ਸੀ।
ਅੱਛਾ, 14 ਸਾਲ ਦੇ, ਫਿਰ ਤਾਂ ਤੁਸੀਂ ਕਾਫੀ ਜਵਾਨ ਸੀਗੇ।
ਹਾਂ।
ਤੇ 14 37, ਮਤਲਬ 1933 ਦੇ ਕਰੀਬ ਤੁਹਾਡਾ ਜਨਮ ਹੈ, 33 34, ਹੈ ਨਾ ਜੀ?
ਹਾਂ। 32 33 ਤੇ।
ਤੇ ਤੁਹਾਡੇ ਆਪਣਾ ਸਤਿਕਾਰਯੋਗ ਪਿਤਾ ਜੀ ਦਾ ਨਾਮ?
ਸ਼ਿਵਰਾਮ ਸਿੰਘ।
ਸ਼ਿਵਰਾਮ ਸਿੰਘ ਜੀ। ਤਿੰਨ ਭਰਾ ਸੀਗੇ ਤੁਸੀਂ, ਹੈ ਨਾ ਜੀ?
ਨਾ, ਦੋ।
ਦੋ?
ਦੋ।
ਦੋ ਕਿਹੜੇ ਕਿਹੜੇ?
ਜਿੱਤ ਸਿੰਘ।
ਨਹੀਂ, ਉਹ ਤਾਂ ਦੋ ਸੀਗੇ।
ਹਾਂ।
ਤੇ ਤੁਸੀਂ ਤਾਂ ਤਿੰਨ ਭਰਾ ਸੀ ਨਾ?
ਹਾਂ, ਅਸੀਂ ਤਿੰਨ ਸੀ।
ਉਹ ਜਿੱਤ ਸਿੰਘ ਤੇ ਸ਼ਿਵਰਾਮ, ਉਹ ਦੋ ਭਰਾ ਸੀਗੇ, ਹੈ ਨਾ? ਬਾਪੂ ਜੀ ਹੋਰੀ।
ਦੋਹਾਂ ਦੇ ਅਸੀਂ ਤਿੰਨ ਤਿੰਨ ਤੇ।
ਦੋਨਾਂ ਦੇ ਤਿੰਨ ਤਿੰਨ ਸੀਗੇ।
ਹਾਂ।
ਤੁਸੀਂ ਸਰਦਾਰ ਮਤਲਬ ਜਿਹੜੇ ਹੈਗੇ ਆ ਆਪਣਾ ਜਿਹੜੇ ਨੇ ਰਾਜਸਥਾਨ 'ਚ ਵੀ ਜ਼ਮੀਨ ਲਈ ਹੈ, ਉਹ ਸਾਰਿਆਂ ਤੋਂ ਛੋਟੇ ਨੇਗੇ?
ਹੈਂ?
ਜਿਹੜੇ ਨੇ ਰਾਜਸਥਾਨ ਦੇ ਵਿੱਚ ਜ਼ਮੀਨ ਲਈ ਤੁਹਾਡੇ ਭਰਾ ਇੱਕ।
ਰਾਜਸਥਾਨ 'ਚ ਤਾਂ
ਨਹੀਂ ਲਈ?
ਨਹੀਂ।
ਤੁਹਾਡੇ ਹੈਗੇ ਜਿਹੜੇ ਵੱਡੇ ਭਰਾ ਦਾ ਨਾਮ?
ਹਰਵੰਤ ਸਿੰਘ।
ਹਾਂ, ਹਰਵੰਤ ਸਿੰਘ। ਤੁਹਾਡੇ ਤੋਂ ਛੋਟੇ ਸੀਗੇ ਇੱਕ ਹੋਰ?
ਹੈਂ?
ਤੁਸੀਂ ਤਿੰਨ ਭਰਾ ਸੀ ਨਾ?
ਹਾਂ।
ਤੀਜਾ?
ਉਹ ਤਾਂ ਮੈਥੋਂ 8-9 ਸਾਲ ਵੱਡਾ ਸੀ।
ਅੱਛਾ, ਉਹਨਾਂ ਦਾ ਸ਼ੁਭ ਨਾਂ ਕੀ?
ਹਰਵੰਤ ਸਿੰਘ।
ਨਹੀਂ, ਤੀਜੇ ਦਾ।
ਤੀਜੇ ਦਾ ਗੁਰਬਖਸ਼ ਸਿੰਘ।
ਹਾਂ, ਗੁਰਬਖਸ਼ ਸਿੰਘ, ਗੁਰਬਖਸ਼ ਸਿੰਘ ਦੀ ਮੈਂ ਗੱਲ ਕਰਦਾ। ਉਹ ਮੇਰੇ ਕੋਲ ਇੱਕ ਵਾਰੀ ਪਟਿਆਲੇ ਵੀ ਗਏ ਸੀ। ਤੇ ਅੱਛਾ, ਉਹ ਤੁਹਾਡੇ ਨਾਲੋਂ ਵੱਡੇ ਸੀਗੇ ਉਹ?
ਨਾ, ਛੋਟੇ ਤੇ ਉਹ।
ਗੁਰਬਖਸ਼ ਸਿੰਘ ਤਾਂ ਸਾਰਿਆਂ ਤੋਂ ਛੋਟੇ ਸੀ।
ਹਾਂ।
ਅੱਛਾ।
ਉਹ 8 ਸਾਲ ਵਾਂਗੂ ਛੋਟੇ ਤੇ, ਉਹ 8 ਸਾਲ ਵਾਂਗੂ ਵੱਡਾ ਸੀ।
ਵੱਡਾ ਸੀ।
ਤੇ ਤੁਹਾਡੇ ਮਾਤਾ ਜੀ ਦਾ ਨਾਮ?
ਹਾਂ, ਨਿਹਾਲ ਕੌਰ।
ਨਿਹਾਲ ਕੌਰ, ਠੀਕ, ਠੀਕ ਹੈ। ਅੱਛਾ, ਬਚਪਨ ਦੇ ਵਿੱਚ ਤੁਹਾਡੇ ਬਾਰੇ ਇਹ ਵੀ ਗੱਲ ਆਉਂਦੀ ਹੈ ਕਿ ਤੁਸੀਂ ਗੁਰਨਿਆਂ ਤੋਂ ਆਏ ਸੀਗੇ। ਗੁਰਨਿਆਂ ਤੋਂ ਤੁਹਾਡੇ ਵੱਡੇ ਵਡੇਰੇ ਆਏ ਸੀ ਜਾਂ ਤੁਸੀਂ ਵੀ?
ਵੱਡੇ ਵਡੇਰੇ, ਸਾਡਾ ਬਾਬਾ ਹੈ।
ਅੱਛਾ, ਤੁਹਾਡਾ ਜਨਮ ਦੋਦੜੇ ਦਾ ਹੀ ਹੈ?
ਹਾਂ। ਸਾਡੇ ਬਾਪੂ ਹੋਰਾਂ ਦਾ ਵੀ ਦੋਦੜੇ ਦਾ ਹੈ।
ਅੱਛਾ, ਅੱਛਾ।
ਹਾਂ।
ਠੀਕ, ਠੀਕ ਹੈ। ਮਤਲਬ ਤੁਹਾਡੇ ਦਾਦੇ ਜਿਹੜੇ ਹੈਗੇ ਆ, ਉਹ ਆਏ ਸੀ।
ਹਾਂ।
ਗੁਰਨਿਆਂ ਤੋਂ। ਤੇ ਇੱਕ ਜਿਹੜਾ ਜਿਵੇਂ ਗੜੱਦੀ ਵੀ ਤੁਹਾਨੂੰ ਜ਼ਮੀਨ ਅਲਾਟ ਹੋਈ ਸੀ?
ਅਸਲ ਗੱਲ ਗੜੱਦੀ ਦੀ ਤਾਂ ਹੈ, ਪਹਿਲਾਂ ਸਾਨੂੰ ਵੀ ਨਹੀਂ ਪਤਾ ਸੀ। ਹਾਂ। ਗੜੱਦੀ ਦੀ ਗੱਲ ਅਸਲ ਇਹ ਕਿਤੇ ਆਪਣੇ ਕਦੋਂ ਇੱਧਰ ਦੱਸਦੇ ਨੇ ਰਿਸ਼ਤੇ ਰੁਸ਼ਤੇ ਦਿੱਤੇ ਨੇ, ਚਾਹੇ ਚਹਿਲਾਂ ਨਾਲ ਲੜਾਈ ਹੁੰਦੀ ਰਹੀ ਹੈ ਪਿੰਡ ਦੀ।
ਹਾਂ, ਹਾਂ।
ਇਹ ਉਦੋਂ ਦੇ ਉੱਥੇ ਗੜੱਦੀ ਰਿਸ਼ਤੇ ਹੋਏ ਹੋਏ ਨੇ।
ਅੱਛਾ, ਅੱਛਾ।
ਉਹ ਰਿਸ਼ਤਿਆਂ ਦੀ ਗੱਲ ਹੈ।
ਓਕੇ, ਓਕੇ।
ਉਹ ਬੁੜ੍ਹੇ ਕਿਹੜਿਆਂ ਨਾਲ ਰਿਸ਼ਤਾ ਸੀ, ਉਹਨਾਂ ਦਾ ਸਮਝ ਲੈ ਵੀ ਉਹ ਮਰ ਗਏ।
ਅੱਛਾ।
ਉਹਨਾਂ ਦੇ ਨਾਲ ਕਿਹੜੀ ਬੁੜ੍ਹੀ ਸੀ, ਉਹ ਆਲਮਪੁਰ ਦੀ ਸੀ। ਅੱਛਾ। ਵਿਆਹੀ ਸੀ ਕਿਹੜੀ। ਉਹ ਉੱਥੇ ਵੀ ਸਾਡੀ ਅੰਬੋ ਦੇ ਨਾਨਕੇ ਤੇ।
ਅੱਛਾ, ਆਲਮਪੁਰ।
ਹਾਂ, ਆਲਮਪੁਰ। ਉਹ ਆਪ ਚ ਮੇਰੇ ਖਿਆਲ ਚ ਉਹਨਾਂ ਦੇ ਰਿਸ਼ਤੇ ਤੇ।
ਠੀਕ, ਠੀਕ, ਠੀਕ ਹੈ।
ਉਹਨਾਂ ਨੇ ਸਾਨੂੰ ਜ਼ਮੀਨ ਦਿਵਾਉਣ ਦੀ ਉਹ ਕੋਸ਼ਿਸ਼ ਕੀਤੀ। ਬੁੜ੍ਹੀ ਕਦੋਂ ਮਰ ਗਏ ਨਾ ਉਹ, ਉਹ ਹੱਕੀਆਂ ਨੇ ਉਹ ਕਰਤਾ। ਉਹ ਬੁੜ੍ਹੀ ਜਿਉਂਦੀ ਸੀ। ਪਹਿਲਾਂ ਬੁੜ੍ਹੀ ਦੇ ਨਾਂ ਲੱਗੀ।
ਅੱਛਾ, ਅੱਛਾ।
ਫਿਰ ਬੁੜ੍ਹੀ ਨੇ ਬਾਪੂ ਹੋਰਾਂ ਦੇ ਨਾਂ ਲਵਾ ਤੀ।
ਠੀਕ, ਠੀਕ, ਠੀਕ ਹੈ। ਤੇ ਤੁਹਾਡੇ ਜਿਹੜੇ ਪਿਤਾ ਜੀ ਦੇ ਹਿੱਸੇ ਕਿੰਨੀ ਜ਼ਮੀਨ ਆਉਂਦੀ ਸੀਗੀ ਉਦੋਂ?
ਉਹਨਾਂ ਨੂੰ ਤਾਂ ਜ਼ਮੀਨ 300 ਵਿੱਘੇ ਤਾਂ ਇੱਥੇ ਸੀ।
ਅੱਛਾ, ਅੱਛਾ।
ਤੇ 180 ਵਿੱਘੇ ਉੱਥੇ ਸੀ।
ਗੜੱਦੀ।
ਗੜੱਦੀ ਦਾ 12, 24 ਉਹੀ ਸੀ, 12 ਕਿੱਲੇ।
ਅੱਛਾ।
ਉੱਥੇ ਤਾਂ ਮਤਲਬ 24 ਸੀ, ਦੂਏ ਸਕਿਆਂ ਨੂੰ।
ਅੱਛਾ, ਤੁਸੀਂ ਫਿਰ ਬਚਪਨ ਦੇ ਵਿੱਚ ਮੇਰੇ ਖਿਆਲ ਹੈ ਤਿੰਨਾਂ ਭਰਾਵਾਂ ਚੋਂ ਤੁਸੀਂ ਹੀ ਬੜੇ ਸੀ?
ਹਾਂ।
ਤੇ ਤੁਸੀਂ ਕਿਹੜੀ ਕਲਾਸ ਤੱਕ ਪੜ੍ਹੇ?
ਮੈਂ 12ਵੀਂ ਚ ਫੇਲ ਹੋ ਗਿਆ ਸੀ।
ਅੱਛਾ, ਤੁਸੀਂ 11 ਪਾਸ ਕਰ ਗਏ ਸੀਗੇ?
ਹਾਂ।
ਪਹਿਲਾਂ ਕਿੱਥੇ ਪੜ੍ਹੇ?
ਪਹਿਲਾਂ ਬਛੋਣੇ।
ਬਛੋਣੇ, ਚੌਥੀ ਕਲਾਸ ਤੱਕ?
ਹਾਂ।
ਕਹਿੰਦੇ ਪ੍ਰਾਇਮਰੀ ਸੀਗਾ ਉੱਥੇ।
ਆਪਣੇ ਪਿੰਡ ਆ ਗਏ ਤੇ ਫਿਰ ਉੱਥੇ ਹੀ ਵਗ ਗਏ। ਕਿਉਂ ਆਪਣੇ ਉਹ ਮਾਸਟਰ ਨਾ ਆਇਆ।
ਅੱਛਾ।
ਰੌਲਿਆਂ ਤੋਂ ਬਾਅਦ।
ਓਕੇ।
ਅੱਛਾ, ਰੌਲਿਆਂ ਤੋਂ ਪਹਿਲਾਂ ਉਰੇ ਵੀ ਚੱਲ ਪਿਆ ਸੀ ਸਕੂਲ?
ਹਾਂ, ਹਾਂ, ਉਰੇ ਉਸੇ ਸਾਲ ਹੀ ਚੱਲਿਆ ਸੀ।
ਅੱਛਾ, ਅੱਛਾ।
ਉਹ ਇੱਕ ਕਮਰਾ ਜਿਹਾ ਬਣਾਤਾ ਸੀ ਆਪਣੇ ਗੁਰਦੁਆਰੇ 'ਚ।
ਕਿੱਥੇ? ਕਿਹੜੀ ਜਗ੍ਹਾ, ਗੁਰਦੁਆਰੇ 'ਚ?
ਗੁਰਦੁਆਰੇ 'ਚ ਇੱਕ ਬਰਾਂਡਾ, ਇੱਕ ਬੈਠਕ ਦੇਤੀ ਸੀ। ਬਾਕੀ ਮਗਰਲੇ ਪਾਸੇ ਬੈਠਕ, ਉਹ ਵਿਹੜਾ ਸੀ, ਉਹ ਵਿਹੜਾ।
ਅੱਛਾ, ਜਿੱਥੇ ਬਾਅਦ 'ਚ ਵੀ ਚੱਲਦਾ ਰਿਹਾ ਹੈ।
ਹਾਂ।
ਤਿੰਨ ਕੁ ਕਲਾਸਾਂ ਅਸੀਂ ਵੀ ਉੱਥੇ ਕੀਤੀਆਂ।
ਹਾਂ। ਫਿਰ ਉਹ ਫਿਰ ਚੱਲਦਾ ਹੀ ਰਿਹਾ ਸਕੂਲ ਤਾਂ। ਫਿਰ ਰਫੂਜੀ ਆ ਗਏ ਤੇ ਉਹ ਰਫੂਜੀ ਮਾਸਟਰ ਸੀ।
ਅੱਛਾ, ਜਿਹੜਾ ਤੁਸੀਂ ਬੱਛੋਆਣੇ ਮਤਲਬ ਪੜ੍ਹੇ, ਉਦੋਂ ਬਾਅਦ ਫਿਰ ਚੌਥੀ ਤੋਂ ਬਾਅਦ ਕਿੱਥੇ ਦਾਖਲ ਹੋਏ?
ਬੁਢਲਾਡੇ।
ਬੁਢਲਾਡੇ।
ਹਾਂ।
ਬੁਢਲਾਡੇ ਕਿਸ ਤਰ੍ਹਾਂ ਜਾਂਦੇ ਸੀਗੇ?
ਬੁਢਲਾਡੇ ਤਾਂ ਬੋਰਡਿੰਗ 'ਚ ਰਹੇ, ਵਿੱਚ ਦੀ ਜੇ ਉਹਨੂੰ ਤੁਰ ਕੇ ਹੀ ਆਉਂਦੇ ਜਾਂਦੇ ਤੇ।
ਅੱਛਾ।
ਹਾਂ।
ਪੈਦਲ ਹੀ?
ਪੈਦਲ।
ਪੈਦਲ, ਜਾਂ ਫਿਰ ਕੁਛ ਟਾਈਮ ਹੋਸਟਲ 'ਚ ਰਹੇ ਉੱਥੇ ਬੋਰਡਿੰਗ 'ਚ?
ਹਾਂ, ਬਾਹਲਾ ਚਿਰ ਰਹੇ ਹੋਸਟਲ 'ਚ, ਤੁਰ ਕੇ ਘੱਟ ਆਉਂਦੇ ਰਹੇ।
ਤੇ ਉਦੋਂ ਫਿਰ ਤੁਹਾਡੇ ਨਾਲ ਹੋਰ ਕੌਣ ਕੌਣ ਸੀ ਜਿਹੜੇ ਪੜ੍ਹਨ ਜਾਂਦੇ ਸੀਗੇ?
ਉਦੋਂ ਤਾਂ ਆਪਣੇ ਪਿੰਡ ਦੇ ਤਾਂ 15 ਬੰਦੇ ਹੁੰਦੇ ਸੀ।
ਅੱਛਾ, ਕਿਹੜੇ ਕਿਹੜੇ, ਕਿਸੇ ਦੇ ਨਾਂ ਯਾਦ ਹੋਣ ਤੁਹਾਡੇ?
ਬਹੁਤ ਬਾਣੀ, ਇਹਨਾਂ ਉੱਧਰਲੇ ਬਾਣੀਆਂ ਦੇ ਤੇ ਸਾਰੇ ਬਾਹਲੇ ਤੇ।
ਅੱਛਾ, ਇਹਨਾਂ ਦੇ ਬਨਾਰਸੀ ਕਿਆਂ ਚੋਂ?
ਹਾਂ, ਬਨਾਰਸੀ ਗਿਆ, ਕੁੰਦਨ ਕੇ।
ਕੁੰਦਨ ਕੇ।
ਹਾਂ, ਉਹਨਾਂ ਦੇ ਬਾਬੂ, ਤਿੰਨ ਤਾਂ ਬਾਬੂ ਦੇ ਹੁੰਦੇ।
ਅੱਛਾ।
ਹਾਂ, ਦੋ।
ਬਾਬੂ ਕਿਹੜਾ ਸੀਗਾ?
ਬਾਬੂ ਇਹਨਾਂ ਦਾ ਭਾਈ ਸੀ।
ਬਨਾਰਸੀ ਹੋਰਾਂ ਦਾ?
ਹਾਂ।
ਅੱਛਾ।
ਹਾਂ, ਕਿਹੜੇ ਦੇ ਗੰਡਾਸਾ ਨਹੀਂ ਮਾਰਿਆ ਤੇ ਇੱਥੇ ਮੋਢਾ ਵੱਢਿਆ ਹੋਇਆ ਸੀਗਾ।
ਹਾਂ, ਹਾਂ।
ਉਹ ਬੱਲਮ ਨੇ, ਇਸ ਨੇ, ਢੀਂਡਸਿਆਂ ਦੇ ਉਸਨੇ, ਉਹ ਰਾਮ ਬਖਸ਼ ਨੇ।
ਅੱਛਾ, ਅੱਛਾ। ਉਹ ਤਾਂ ਫਿਰ ਸਾਡੀ ਸੁਰਤ ਤੋਂ ਮੈਨੂੰ ਲੱਗਦਾ ਪਹਿਲਾਂ ਹੀ ਚਲੇ ਚੁਲੇ ਗਏ ਹੋਣਗੇ ਆਪਣੇ ਪਿੰਡੋਂ, ਹੈਂ?
ਨਾ, ਹਾਂ, ਤੁਹਾਡੀ ਸੁਰਤ ਤੋਂ ਪਹਿਲਾਂ ਚਲੇ ਗਏ।
ਹਾਂ, ਉਹ ਕਿੱਥੇ ਜਾ, ਬੁਢਲਾਡੇ ਚਲੇ ਗਏ ਸੀ?
ਹਾਂ, ਉਹ ਤਾਂ ਕੁਛ ਤਾਂ ਸੁਨਾਮ ਵਗ ਗਏ।
ਅੱਛਾ।
ਕੁਛ ਧੂਰੀ ਵਗ ਗਏ ਤੇ।
ਅੱਛਾ, ਅੱਛਾ।
ਹਾਂ।
ਤੇ 10ਵੀਂ ਤੋਂ ਬਾਅਦ ਜਦੋਂ ਤੁਸੀਂ 10ਵੀਂ ਪਾਸ ਕੀਤੀ, ਉਹ ਸਾਲ ਕੋਈ ਯਾਦ ਹੈ ਤੁਹਾਡੇ, ਕਿਹੜਾ ਸਾਲ ਸੀ?
ਹਾਂ, 55 ਦੀ ਹੈ।
55। ਤੇ ਉਹ 11ਵੀਂ ਚ ਵੀ ਕਿੱਥੇ ਲੱਗੇ ਫਿਰ ਤੁਸੀਂ?
ਪਟਿਆਲੇ।
ਅੱਛਾ, ਪਟਿਆਲੇ ਕਿਹੜੇ ਸਕੂਲ ਚ?
2 ਸਾਲ ਪਟਿਆਲੇ ਰਹੇ ਹਾਂ।
ਕਿਹੜੇ ਸੰਸਥਾ ਚ ਸੀਗੇ ਪਟਿਆਲੇ?
ਹੈਂ?
ਪਟਿਆਲੇ ਕਿਹੜੀ ਸੰਸਥਾ ਦੇ ਵਿੱਚ ਸੀਗੇ?
ਉਹੀ ਮਹਿੰਦਰਾ ਕਾਲਜ ਚ।
ਮਹਿੰਦਰਾ ਕਾਲਜ ਦੇ ਵਿੱਚ?
ਹਾਂ।
ਅੱਛਾ, ਮਹਿੰਦਰਾ ਕਾਲਜ ਦੇ ਵਿਦਿਆਰਥੀ ਵੀ ਰਹੇ ਹੋ ਤੁਸੀਂ।
ਹਾਂ।
ਠੀਕ ਹੈ। ਉਦੋਂ ਉੱਥੇ ਫਿਰ 11ਵੀਂ ਚ ਕਿਹੜੇ ਕਿਹੜੇ ਵਿਸ਼ੇ ਪੜ੍ਹਦੇ ਸੀਗੇ ਤੁਸੀਂ?
ਉਦੋਂ ਤਿੰਨ ਵਿਸ਼ੇ ਤੇ, ਇੱਕ ਤੀ ਪੰਜਾਬੀ, ਇੰਗਲਿਸ਼, ਇੱਕ ਉਹ ਤੀ ਆਪਣਾ ਉਹ
ਹਾਂਜੀ।
ਇੱਕ ਹਿਸਟਰੀ ਵਗੈਰਾ ਹੋਣੀ, ਇਤਿਹਾਸ ਇਤਹੂਸ ਵੀ ਸੀਗਾ ਕੁਛ?
ਹੈਂ? ਇਤਿਹਾਸ ਵੀ ਹੈਗਾ ਸੀ, ਇਤਿਹਾਸ ਵੀ ਹੈਗਾ ਸੀ ਪੰਜਾਬ ਦਾ।
ਹਾਂ।
ਪੰਜਾਬ ਦਾ।
ਜਾਂ ਰਾਜਨੀਤੀ ਸ਼ਾਸਤਰ ਹੋਊ ਕੋਈ?
ਨਹੀਂ, ਉਹ ਹੈ, ਹੁਣ ਮੈਂ ਤਾਂ ਭੁੱਲ ਜਾਂਦਾ ਮੈਂ। ਉਹ ਇਕਨੋਮਿਕਸ।
ਅੱਛਾ, ਅਰਥ ਸ਼ਾਸਤਰ।
ਇਕਨੋਮਿਕਸ।
ਇਹ ਤਾਂ ਫਿਰ ਔਖੇ ਸਬਜੈਕਟ ਲੈ ਲਏ ਸੀ।
ਹੈਂ?
ਔਖਾ ਸਬਜੈਕਟ ਲੈ ਲਿਆ ਕਾਫੀ, ਮੈਂ ਕਿਹਾ ਔਖਾ ਹੁੰਦਾ ਉਹ। ਤੇ ਕੋਈ ਅਧਿਆਪਕ ਦਾ ਨਾਂ ਯਾਦ ਹੈ ਤੁਹਾਡੇ, ਜਿਵੇਂ ਚੌਥੀ ਚ ਕੌਣ ਪੜ੍ਹਾਉਂਦਾ ਰਿਹਾ ਤੁਹਾਨੂੰ ਇੱਥੇ ਬੱਚੋਂ?
ਹਾਂ, ਬੱਚੋਂ ਤਾਂ ਪਹਿਲਾਂ ਤਾਂ ਇੱਕ ਰੋਸ਼ਨਦੀਨ ਸੀਗਾ ਮੁਸਲਮਾਨ।
ਅੱਛਾ ਜੀ।
ਫਿਰ ਦੇਵੀ ਦਿਆਲ।
ਦੇਵੀ ਦਿਆਲ, ਹਾਂ, ਉਹਦਾ ਹੁਕਮ ਰਾਜ ਵੀ ਗੱਲ ਕਰਦੇ ਸੀ, ਦੇਵੀ ਦਿਆਲ, ਹਾਂਜੀ।
ਹਾਂ, ਫਿਰ ਦੇਵੀ ਦਿਆਲ, ਤੇ ਉਦੋਂ ਬਾਅਦ ਫਿਰ ਉਹ ਦੇਵੀ ਦਿਆਲ ਬਦਲ ਗਿਆ ਕਦੋਂ, ਫਿਰ ਜਗੀਰ ਸਿੰਘ ਆ ਗਿਆ ਸੀ। ਉਹ ਫੌਜ ਚੋਂ ਕਲਰਕ ਕਲੁਰਕ ਲੱਗਿਆ ਹੋਇਆ ਸੀਗਾ। ਉਹ ਉੱਥੋਂ ਫੌਜ ਛੱਡ ਕੇ ਆ ਗਿਆ ਸੀ, ਇੱਥੇ ਮਾਸਟਰ ਲੱਗ ਗਿਆ ਸੀ।
ਅੱਛਾ, ਇੱਕ ਦਿਲਚਸਪ ਕਿੱਸਾ ਉਹਨਾਂ ਨੇ ਮੈਨੂੰ ਸੁਣਾਇਆ ਸੀਗਾ। ਗੁੱਗਨ ਰਾਮ ਮਾਸਟਰ ਹੁੰਦਾ ਸੀ ਉੱਥੇ, ਤੁਹਾਡੇ ਵਾਲੇ ਮਾਸਟਰਾਂ ਤੋਂ ਪਹਿਲਾਂ, ਦੇਵੀ ਦਿਆਲ ਤੋਂ ਪਹਿਲਾਂ ਗੁੱਗਨ ਰਾਮ ਹੁੰਦਾ ਸੀ।
ਗੁੱਗਨ ਰਾਮ ਕਹਿੰਦੇ, ਅਸੀਂ ਵੀ ਸੁਣਦੇ ਹਾਂ।
ਤੇ ਹਾਂ, ਮੇਰੇ ਦਾਦਾ ਜੀ ਦਾ ਭਰਾ ਅਮਰ ਸਿੰਘ, ਪਟਵਾਰੀ ਵੀ ਲੱਗ ਗਿਆ ਸੀ, ਉਹ ਗੁੱਗਨ ਰਾਮ ਕੋਲੇ ਪੜ੍ਹਿਆ ਸੀਗਾ।
ਹਾਂ। ਹਾਂ।
ਤੇ ਉਹ ਅਮਰ ਸਿੰਘ ਨੂੰ ਤੁਸੀਂ ਤਾਂ ਨਹੀਂ ਦੇਖਿਆ ਹੋਣਾ?
ਨਾ।
ਮਤਲਬ ਜੱਗਰ ਤੋਂ ਵੱਡਾ ਭਰਾ ਸੀਗਾ ਮੇਰੇ ਦਾਦੇ ਜੱਗਰ ਦਾ।
ਉਹ ਚਲਿਆ ਚੁਲਿਆ ਗਿਆ ਸੀ ਕਹਿੰਦੇ।
ਹਾਂ, ਉਹ ਪਾਕਿਸਤਾਨ ਕਨੀ ਕਿਤੇ ਹੱਲਿਆਂ ਵੇਲੇ ਤੋਂ ਪਹਿਲਾਂ ਚਲਿਆ ਗਿਆ, ਮੁੜ ਕੇ ਪਤਾ ਨਹੀਂ।
ਪਤਾ ਨਹੀਂ ਲੱਗਿਆ। ਉਹ ਮਤਲਬ ਉਹਦਾ ਜ਼ਮੀਨ ਦਾ ਵੀ ਉਹਦਾ ਖਾਸਾ ਉਹ ਚੱਲਦਾ ਰਿਹਾ।
ਹਾਂ, ਉਹ ਪਿਛਲੇ ਪਿੰਡ ਦਾ ਮਤਲਬ ਕਾਫੀ ਜਿਹੜਾ ਹੈਗਾ ਰੌਲਾ ਚੱਲਿਆ ਸੀ।
ਪੂਰਾ ਗੱਲਾਂ ਕਰ।
ਤੇ ਆਹੋ, ਉਹਦੀਆਂ ਕੁਛ ਕੁ ਕਿਤਾਬਾਂ ਮੈਨੂੰ ਮਿਲ ਗਈਆਂ। ਬਾਕੀ ਤਾਂ ਸਾਡੇ ਦਾਦੀ ਸੀਗੀ ਜਿਹੜੀ ਪੰਜਾਬ ਕੌਰ, ਉਹ ਤੋਂ ਕਈ ਧਾਰਮਿਕ ਬੰਦੇ ਲੈ ਗਏ, ਗ੍ਰੰਥ ਗ੍ਰੰਥ ਵੀ ਸੀਗੇ, ਬੜਾ ਧਾਰਮਿਕ ਬੰਦਾ ਸੀ ਕਹਿੰਦੇ ਉਹ।
ਹਾਂ।
ਤੇ ਮੈਂ ਹੁਕਮ ਰਾਜੀਆਂ ਨੂੰ ਵੀ ਪੁੱਛਿਆ ਸੀ, ਉਹ ਕਹਿੰਦੇ ਵੀ ਮੇਰੇ ਖਿਆਲ 'ਚ ਨਹੀਂ, ਉਹ ਪਹਿਲਾਂ ਦੀ ਹੋਣਗੇ।
ਨਹੀਂ।
ਅੱਛਾ, 10ਵੀਂ ਦੇ ਕਿਸੇ ਅਧਿਆਪਕ ਦਾ ਨਾਂ ਯਾਦ ਹੋਵੇ ਤੁਹਾਨੂੰ?
ਹੈਂ?
10ਵੀਂ 'ਚ ਜਦੋਂ ਤੁਸੀਂ ਪੜ੍ਹੇ ਹੋ, ਬੁਢਲਾਡੇ ਦਾ ਕੋਈ ਅਧਿਆਪਕ ਦਾ ਨਾਂ ਯਾਦ ਹੈ ਤੁਹਾਡੇ?
ਹਾਂ, ਇੱਕ ਤਾਂ ਰਿਫਿਊਜੀ ਵੀ ਸੀਗਾ ਉਹ, ਉਹਦਾ ਨਾਂ, ਹਾਂ, ਡਰਾਇੰਗ ਮਾਸਟਰ ਸੀਗਾ ਇੱਕ।
ਹਾਂ, ਚਲੋ ਕੋਈ ਗੱਲ ਨਹੀਂ, ਉਹ ਤਾਂ ਟਾਈਮ ਬਹੁਤ ਹੋ ਗਿਆ ਨਾ।
ਨਹੀਂ, ਬਹੁਤ।
ਤੇ ਜਿਹੜੇ ਤੁਸੀਂ ਪੜ੍ਹਦੇ ਸੀਗੇ,
ਮਾਸਟਰ ਕਈ ਕਈ ਬਦਲੇ ਨੇ।
ਜਿਹੜੇ ਅੱਛਾ ਤੁਸੀਂ ਇਕੱਠੇ ਪੜ੍ਹਦੇ ਸੀ, ਜਮਾਤੀ ਸੀ ਜਿਹੜੇ, ਉਹਨਾਂ ਦੇ ਵਿੱਚੋਂ ਇੱਕ ਤਾਂ ਚਲੋ ਹੁਕਮ ਰਾਜੀਆਂ ਨਾਲ ਤੁਹਾਡੀ ਨੇੜਤਾ ਸੀਗੀ, ਚਲੋ ਇੱਕ ਦੋ ਕਲਾਸਾਂ ਦਾ ਫਰਕ ਤੁਸੀਂ ਦੱਸਦੇ ਹੋ।
ਹਾਂ। ਹਾਂ।
ਤੇ ਹੋਰ ਕੋਈ ਕਿਹੜਾ ਦੋਸਤ ਸੀਗਾ ਤੁਹਾਡਾ ਉਹਨਾਂ ਦੇ ਵਿੱਚੋਂ, ਜਿਹੜੇ ਨਾਲ ਇਕੱਠੇ ਪੜ੍ਹਦੇ ਸੀ ਤੁਸੀਂ ਜਮਾਤੀਆਂ ਚੋਂ?
ਹੋਰ ਇਹਨਾਂ ਦੋਸਤ ਆਪਣੇ ਪਿੰਡ ਦੇ?
ਹਾਂ, ਪਿੰਡ ਦਾ।
ਪਿੰਡ ਦੇ ਤਾਂ ਇੱਕ ਤਾਂ ਇਹਨਾਂ ਦਾ ਮੁੰਡਾ ਲਛਮਣ ਹੁੰਦਾ, ਰਘਵੀਰ ਦਾ।
ਅੱਛਾ, ਇਹ ਵੀ ਤੁਹਾਡੇ ਨਾਲ ਪੜ੍ਹਦਾ ਰਿਹਾ?
ਹਾਂ, ਇੱਕ ਇਹ ਥੋੜ੍ਹਾ ਜਿਹਾ ਪਿੱਛੋਂ ਸੀਗਾ ਕਰਤਾਰ ਗੱਜਣ ਕਾ।
ਅੱਛਾ।
ਉਹ ਸਾਥੋਂ ਮਗਰ ਸੀਗਾ।
ਉਹ ਤੁਹਾਡੇ ਮਗਰ ਸੀ।
ਉਦੋਂ ਪੜ੍ਹਿਆ ਉਹ ਵੀ।
ਉਹ ਜਿਹੜਾ ਮਤਲਬ ਖਾੜਕੂਆਂ ਨੇ ਮਾਰਤਾ ਸੀ?
ਹੈਂ?
ਜਿਹੜਾ ਖਾੜਕੂਆਂ ਨੇ ਮਾਰਤਾ ਸੀਗਾ, ਉਹਦੀ ਗੱਲ ਕਰਦੇ ਹੋ?
ਹਾਂ।
ਅੱਛਾ, ਉਹ ਐਡਾ ਵੱਡੀ ਉਮਰ ਦਾ ਸੀ ਉਹ?
ਹਾਂ।
ਅੱਛਾ।
ਹਾਂ।
ਠੀਕ ਹੈ। ਤੇ ਜਿਹੜਾ ਮਹਿੰਦਰਾ ਕਾਲਜ ਦਾ ਸੀ, ਉੱਥੇ ਫਿਰ ਤੁਸੀਂ ਹੋਸਟਲ 'ਚ ਰਹਿੰਦੇ ਹੋਵੋਗੇ?
ਨਾ, ਉੱਥੇ ਮੈਂ ਉਹ ਇੱਕ ਗਿਆਨੀ ਦਾ ਸਾਡੇ ਬਾਪੂ ਜੀ ਨਾਲ ਆਉਣਾ ਜਾਣਾ ਸੀਗਾ।
ਅੱਛਾ ਜੀ।
ਉਹ ਪਹਿਲਾਂ ਤੋਂ ਹੀ ਮੁਕੱਦਮੇ ਮੁਕੱਦਮੇ ਪਿੰਡ ਦੇ ਵੀ, ਹੋਰ ਪਰਿਵਾਰ ਦੇ ਕਈ, ਉਹਨਾਂ ਕੋਲੇ ਆਉਣਾ ਜਾਣਾ ਸੀਗਾ। ਉਹ ਇਹੋ ਜਿਹੇ ਕੰਮ ਕਰਦਾ ਸੀਗਾ, ਉਹ ਸਰਵਿਸ ਨਹੀਂ ਕੋਈ ਕਰਦਾ ਸੀ। ਉਹ ਪੜ੍ਹਿਆ ਲਿਖਿਆ ਸੀ।
ਨਾਂ ਚੇਤੇ ਹੈ ਉਹਦਾ ਕੋਈ ਗਿਆਨੀ ਦਾ?
ਗਿਆਨੀ।
ਗਿਆਨੀ ਵੀ ਕਹਿੰਦੇ ਸੀ?
ਹਾਂ, ਗਿਆਨੀ। ਗਿਆਨੀ, ਗਿਆਨੀ ਕਹਿ ਦਿੰਦੇ। ਹੋਰ ਮੁੰਡਾ ਉਹਨਾਂ ਦਾ ਸੀਗਾ, ਉਹ ਉਦੋਂ BA ਸੀ, ਇੱਕ ਸਾਡੇ ਨਾਲ ਹੀ ਸੀ।
ਅੱਛਾ, ਇੱਕ ਇੱਥੇ ਮਤਲਬ ਮਜ਼ਾਕੀਆ ਜਿਹੀ ਗੱਲ ਸੁਣਨ ਨੂੰ ਮਿਲਦੀ ਹੁੰਦੀ ਹੈ, ਸਾਡੇ ਬਾਪੂ ਜੀ ਹੋਰੀਂ ਸੁਣਾਇਆ ਕਰਦੇ ਸੀ, ਪਤਾ ਨਹੀਂ ਉਹ ਸੱਚ ਹੈ ਜਾਂ ਝੂਠ ਹੈ, ਵੀ ਜਿਹੜੇ ਤੁਹਾਡੇ ਛੋਟੇ ਭਰਾ ਹੈਗੇ ਸੀ ਗੁਰਬਖਸ਼ ਸਿੰਘ।
ਹਾਂ।
ਕਹਿੰਦੇ ਵੀ ਉਹਨੂੰ ਤੁਹਾਡੇ ਬਾਪੂ ਜੀ ਨੇ ਕਿਹਾ ਵੀ ਤੂੰ ਭਾਈ ਪੜ੍ਹਨ ਲੱਗ ਜਾ।
ਹਾਂ।
ਉਹ ਕਹਿੰਦਾ ਵੀ ਮੈਂ ਨਹੀਂ ਪੜ੍ਹਨਾ।
ਹਾਂ।
ਤੇ ਕਹਿੰਦਾ ਵੀ ਤੂੰ ਜੋ ਕੁਛ ਮਰਜ਼ੀ ਲੈ ਲੈ, ਤੂੰ ਪਰ ਪੜ੍ਹਨ ਲੱਗ ਜਾ।
ਉਹ ਚੰਦ।
ਹੈਂ?
ਚੰਦ।
ਅੱਛਾ, ਉਹ ਚੰਦ ਸੀਗੇ ਤੁਹਾਡੇ।
ਚੰਦ, ਉਹ ਚਾਚੇ ਦਾ ਮੁੰਡਾ ਸੀ।
ਚਾਚੇ ਦਾ ਮੁੰਡਾ ਸੀ, ਜਿਹੜਾ ਕਹਿੰਦਾ ਸੀ ਵੀ ਮੈਨੂੰ ਹਾਥੀ ਦਾ ਬੱਚਾ ਲਿਆ ਦੇ।
ਹਾਂ, ਹਾਂ।
ਅੱਛਾ, ਅੱਛਾ, ਉਹ ਚੰਦ ਸਿੰਘ ਨੇ ਕਿਹਾ।
ਉਹਦੇ ਨਾਲ ਹੀ ਪੜ੍ਹਦਾ ਸੀ ਮੇਰੇ।
ਅੱਛਾ।
ਉਹ ਗੁਰਬਖਸ਼ ਤਾਂ ਮਗਰੋਂ ਲੱਗਿਆ।
ਹਾਂ।
ਉਹ ਮੇਰੇ ਨਾਲ ਹੀ ਸੀ, ਉਹ ਅੱਠਵੀਂ 'ਚ ਫੇਲ ਹੋ ਗਿਆ ਸੀ।
ਅੱਛਾ, ਅੱਛਾ, ਉਦੋਂ ਬਾਅਦ ਹਟ ਗਿਆ।
ਹਾਂ।
ਉਹਨੂੰ ਫਿਰ ਉਦੋਂ ਕਹਿੰਦੇ ਹੋਣਗੇ ਵੀ ਤੂੰ ਅੱਛਾ, ਅੱਛਾ, ਠੀਕ ਹੈ, ਠੀਕ ਆ।
ਹਾਂ, ਵੀ ਤੂੰ ਪੜ੍ਹਨ ਲੱਗ ਜਾ।
ਉਹ ਬੜੀ ਮਤਲਬ ਹੈ, ਉਹਦੀ ਦੀ ਗੱਲ ਬੜੀ ਚਰਚਾ ਦੇ ਵਿੱਚ ਰਹੀ ਹੈ ਵੀ ਮੈਂ ਤਾਂ ਵੀ ਦੇ ਦੇਂਗਾ ਫਿਰ ਤੂੰ, ਜੇ ਦੇ ਦੇਂਗਾ ਚੰਗਾ, ਫਿਰ ਹਾਥੀ ਦਾ ਬੱਚਾ ਲਿਆ ਦੇ। ਉਹ ਅੱਛਾ, ਆਪਣੇ ਮਤਲਬ ਪਿਤਾ ਜੀ ਨੂੰ ਕਿਹਾ ਹੋਣਾ, ਜਿੱਤ ਸਿੰਘ ਨੂੰ ਕਿਹਾ ਹੋਣਾ।
ਹਾਂ।
ਨਹੀਂ? ਜਿੱਤ ਸਿੰਘ ਨੂੰ ਕਿਹਾ ਸੀ ਉਹਨਾਂ ਨੇ?
ਉਹਦੀ ਮਾਤਾ ਜੀ ਕਹਿੰਦੀ ਰਹਿੰਦੀ, ਚਾਚਾ ਤਾਂ ਉਹ ਸੀ, ਉਹ ਨਹੀਂ, ਚਾਚੀ ਕਹਿੰਦੀ ਹੁੰਦੀ, ਵੀ ਤੂੰ ਲੈ ਲੈ, ਕਿਹੜਾ ਕੁਛ ਲੈਣਾ ਹੈ, ਤੂੰ ਪੜ੍ਹ, ਪੜ੍ਹ।
ਹਾਂ। ਅੱਛਾ, ਜਦੋਂ ਤੁਸੀਂ ਪਟਿਆਲੇ ਤੋਂ, ਪਟਿਆਲਾ ਛੱਡ ਕੇ ਆ ਗਏ, ਮਤਲਬ, ਤੁਸੀਂ ਕਹਿੰਦੇ ਵੀ ਉਹ 12ਵੀਂ ਮਤਲਬ ਪਾਸ ਨਹੀਂ ਕਰ ਸਕੇ।
ਹਾਂ। ਹਾਂ।
ਫਿਰ ਤੁਸੀਂ ਕੀ ਕੀਤਾ?
ਮਿਲਟਰੀ ਚ ਉਦੋਂ ਹੀ ਭਰਤੀ ਹੋ ਗਏ ਕਿ ਕੁਝ ਟਾਈਮ ਬਾਅਦ?
ਉਦੋਂ ਮੇਰੇ ਖਿਆਲ ਚ ਸਾਲ ਤੋਂ ਅੰਦਰ ਅੰਦਰ ਹੀ ਭਰਤੀ ਹੋ ਗਏ।
ਅੱਛਾ।
ਕਿੰਨੇ ਦਿਨ ਰਿਹਾ, ਓਨਾ ਚਿਰ ਖੇਤੀ ਦੇ ਹੀ ਕੰਮ ਕਰਦੇ ਰਹੇ। ਤੇ ਪਹਿਲਾਂ ਵੀ ਅਸੀਂ ਤਾਂ ਖੇਤੀ ਦਾ ਕੰਮ ਤਾਂ ਪੜ੍ਹਦਿਆਂ ਨੇ ਵੀ ਨਹੀਂ ਉਹ ਕਰਿਆ। ਅਸੀਂ ਖੇਤੀ ਤਾਂ ਐਤਵਾਰ ਨੂੰ ਵੀ ਆਉਣਾ, ਜਦੋਂ ਕਿਤੇ ਕਦੋਂ ਘਰੇ ਆਉਣਾ, ਉਦੋਂ ਖੇਤੀ ਦੇ ਉਹਨਾਂ ਭਾਈਆਂ ਦੇ ਨਾਲ ਕੰਮ ਕਰਨਾ।
ਅੱਛਾ, ਜਿਹੜਾ ਜੱਦੀ ਘਰ ਹੈ, ਇਹ ਤਾਂ ਉਹੀ ਸੀਗਾ ਜਿਹੜਾ ਪਿਆਰੇ ਹੋਰਾਂ ਦੇ ਸਾਹਮਣੇ ਸੀ ਤੁਹਾਡਾ, ਕਿ ਉਦੋਂ ਪਹਿਲਾਂ ਕਿਤੇ ਹੋਰ ਵੀ ਹੁੰਦਾ ਸੀ?
ਨਾ, ਉਹੀ ਹੈ ਜੱਦੀ।
ਉਹੀ ਸੀ, ਉੱਥੇ ਹੀ ਤੁਸੀਂ ਪੜ੍ਹੇ ਉਸ ਘਰ ਦੇ ਵਿੱਚ ਹੀ? ਇੱਕ ਚੁਬਾਰਾ ਵੀ ਬਣਿਆ ਹੋਇਆ ਸੀ ਉਹਦੇ ਉੱਪਰ, ਹੈ ਨਾ ਜੀ?
ਹਾਂ।
ਅੱਛਾ, ਉਦੋਂ ਮਤਲਬ ਜਿਹੜੀਆਂ ਪੜ੍ਹਨ ਦੀਆਂ ਸਹੂਲਤਾਂ ਤਾਂ ਬਹੁਤ ਮਤਲਬ ਘੱਟ ਸੀਗੀਆਂ।
ਹਾਂ।
ਤੇ ਆਪਣੇ ਘਰ ਦੇ ਵਿੱਚ ਇਹ ਜਾਗ ਕਿਵੇਂ ਲੱਗੀ ਵੀ ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ?
ਵੀ ਹੁਕਮੇ ਨੇ ਵੀ ਇੱਕ ਮੁੰਡਾ ਤੁਸੀਂ ਵੀ, ਤੁਹਾਡੇ ਕਈ ਮੁੰਡੇ ਨੇ, ਪੜ੍ਹਾ ਦਿਓ, ਉਹ ਕਹਿੰਦਾ ਕਿਤੇ ਪਹਿਲਾਂ ਵੱਡੇ ਭਾਈ ਨੂੰ, ਹਰਵੰਤ ਨੂੰ ਲਾਇਆ ਹੋਊ, ਇੱਕ ਭਾਣਜਾ ਸਾਡੀ ਭੂਆ ਦਾ ਸੀ।
ਹਾਂ, ਵੀ ਇੱਕ ਪੜ੍ਹਾਓ ਇੱਕ। ਅੱਛਾ।
ਉਹ ਦੋਨੇ ਕਹਿੰਦੇ ਉਹ ਰਾਹ 'ਚ ਪੁਲੀ ਸੀਗੀ, ਪੁਲੀ 'ਚ ਬੈਠ ਕੇ ਆ ਜਾਇਆ ਕਰਨ, ਰੋਟੀ ਰੂਟੀ ਜਾਂਦੀ ਖਾ ਕੇ।
ਅੱਛਾ।
ਹਾਂ, ਬਾਕੀ ਉਹ ਤਾਂ ਪੜ੍ਹਦੇ
ਸਕੂਲ ਨਾ ਜਾਇਆ ਕਰਨ, ਮਤਲਬ ਬਛੋਣੇ ਨਾ ਜਾਇਆ ਕਰਨ।
ਵੀ ਆਖਰ ਫਿਰ ਹਟਾ ਲਏ। ਤੇ ਉਦੋਂ ਬਾਅਦ ਆਏਂ ਉਹਦੀ ਵੀ ਉਹ ਪੜ੍ਹਦੇ ਨਹੀਂ ਹੈ। ਬਾਪੂ ਹੋਰ ਕਹਿੰਦੇ ਤੇ ਇਹ ਕਹਿੰਦਾ ਤੁਸੀਂ ਉਸ ਨੂੰ ਹਰਕਰਨ ਨੂੰ ਕਹਿ ਕੇ ਦੇਖੋ। ਉਹਨੇ, ਮੈਂ ਉਹਦੀ ਰੋਟੀ ਲੈ ਕੇ ਗਿਆ, ਮੈਨੂੰ ਕਹਿੰਦਾ ਤੈਂ ਪੜ੍ਹਨ ਲੱਗਣਾ? ਮੈਂ ਕਿਹਾ ਲੱਗ ਜੂਗਾ। ਗੱਲ ਤਾਂ ਹੁਕਮੇ ਦੀ ਚਲਾਈ ਸੀ। ਹੁਕਮੇ ਨੇ ਕਿਹਾ ਵੀ ਉਹਨੂੰ ਤੁਸੀਂ ਲਾਓ ਪੜ੍ਹਨ।
ਹਾਂ।
ਉਹ ਮੈਨੂੰ ਵੀ ਕਹਿੰਦਾ ਤੂੰ ਪੜ੍ਹਨ ਲੱਗ ਜਾ।
ਹਾਂ।
ਚੱਲ ਮੈਂ ਕਿਹਾ ਲੱਗਾ ਗਏ। ਉਦੋਂ ਫਿਰ ਪੜ੍ਹਨ ਲੱਗ ਗਏ। ਉਹ ਨਹੀਂ ਡੰਗਰ ਚਾਰਦੇ ਤੇ ਸਾਰੇ ਕੰਮ ਕਰਦੇ ਰਹੇ ਖੇਤੀ ਦੇ।
ਅੱਛਾ, ਇਸੇ ਸਮੇਂ ਇੱਕ ਗੱਲ 47 ਦੀ ਆਪਣੇ ਪਰਿਵਾਰ ਬਾਰੇ ਪਿੰਡ 'ਚ ਚੱਲਦੀ ਸੁਣਦੇ ਰਹੇ ਹਾਂ ਅਸੀਂ।
ਹਾਂ।
ਕਿਉਂਕਿ ਅਸੀਂ ਤਾਂ ਦੇਖੋ, ਮੇਰਾ ਤਾਂ ਜਨਮ ਹੈਗਾ 1960 ਦਾ, ਸਾਨੂੰ ਤਾਂ ਪਤਾ ਨਹੀਂ ਹੱਲਿਆਂ ਵੇਲੇ ਕੀ ਵਾਪਰਿਆ।
ਹਾਂ।
ਆਪਣੇ ਪਰਿਵਾਰ ਦਾ, ਜਿਹੜੇ ਆਪਣੇ ਮੁਸਲਮ ਪਰਿਵਾਰ ਹੈਗੇ ਆ, ਜਿਵੇਂ ਪਿਆਰੇ ਕੇ, ਮੁਖਤਿਆਰੇ ਕੇ, ਬਹੁਤ ਵੱਡਾ ਅਹਿਸਾਨ ਮੰਨਦੇ ਨੇ।
ਹਾਂ। ਹਾਂ।
ਉਹ ਕੀ ਘਟਨਾ ਸੀ, ਕੁਛ ਯਾਦ ਆ ਤੁਹਾਡੇ?
ਘਟਨਾ ਉਹੀ ਸੀ, ਉਦੋਂ ਉਹਨਾਂ ਨੂੰ ਕਦੋਂ ਜਥੇ ਜੁਥੇ ਆਉਂਦੇ ਤੇ ਮਾਰ ਗਏ, ਆਪਣੇ ਪਿੰਡ ਦੇ ਕਿੰਨੇ ਬੰਦੇ ਮਾਰ ਦਿੱਤੇ ਤੇ।
ਹਾਂ।
ਮੁਸਲਮਾਨਾਂ ਨੂੰ ਮਾਰਦੇ ਤੇ ਉਹ।
ਅੱਛਾ।
ਹਾਂ, ਕਿਹੜਾ ਪਿੰਡ 'ਚ ਕਦੋਂ ਐਂ ਵੜ ਜਾਂਦੇ ਮੁਸਲਮਾਨ ਮੰਡੀ 'ਚ, ਕਿੱਥੇ ਕਿਹੜਾ ਮਿਲ ਜਾਂਦਾ, ਮਾਰ।
ਹਾਂ। ਕਿੰਨੇ ਕੁ ਮੁਸਲਮਾਨਾਂ ਦੇ ਘਰ ਸੀ ਆਪਣੇ ਪਿੰਡ 'ਚ?
ਆਪਣੇ ਘਰ ਤਾਂ ਹੈਗੇ ਤੇ 25-30।
25-30 ਘਰ ਸੀਗੇ।
ਹਾਂ। ਤੇ ਹੈਗੇ ਤੇ ਮਤਲਬ ਛੋਟੇ ਛੋਟੇ ਘਰ ਤੇ ਮੰਜੇ ਡਾਹਣ ਵਾਲੇ।
ਤੇ ਆਪਾਂ ਨੇ ਮਤਲਬ ਉਹਨਾਂ ਨੂੰ ਬਚਾਇਆ?
ਹੋਰ ਆਪਦੇ ਘਰੇ ਰੱਖਿਆ।
ਅੱਛਾ, ਅੱਛਾ।
ਮਤਲਬ ਘਰੇ ਰੱਖਿਆ ਆਪਦੇ।
ਓਕੇ।
ਹਾਂ।
ਤੇ ਫਿਰ ਤੁਹਾਡੇ ਤੇ ਨਹੀਂ, ਜਿਹੜੇ ਜਥੇ ਆਉਂਦੇ ਸੀ, ਆਪਣੇ ਪਰਿਵਾਰ ਤੇ ਨਹੀਂ ਉਹਨਾਂ ਨੇ ਕੋਈ ਹਮਲਾ ਹੁਮਲਾ ਕੀਤਾ?
ਉਹਨਾਂ ਨੂੰ ਕੀ ਪਤਾ ਸੀ, ਹੈਂ।
ਅੱਛਾ, ਲੁਕੋ ਕੇ ਰੱਖਿਆ ਮਤਲਬ।
ਮੁਸਲਮਾਨਾਂ ਦੇ ਘਰਾਂ 'ਚ ਹੀ ਉਹ ਕਰਦੇ ਤੇ ਉਹ।
ਲੁਕੋ ਕੇ ਰੱਖਿਆ ਮਤਲਬ ਉਹਨਾਂ ਨੂੰ।
ਲੁਕੋ ਕੇ ਹੀ ਰੱਖਿਆ।
ਹਾਂ, ਕਿਉਂਕਿ ਉਹ ਹੁਣ ਵੀ ਜਦੋਂ ਕਦੇ ਗੱਲ ਚੱਲਦੀ ਹੈ ਨਾ, ਉਹ ਅਹਿਸਾਨ ਮੰਨਦੇ ਨੇ ਵੀ ਇਹਨਾਂ ਨੇ ਸਾਨੂੰ ਬਚਾਇਆ ਹੋਇਆ ਆਪਣੇ ਪਰਿਵਾਰ ਬਾਰੇ ਉਹ।
ਹਾਂ।
ਉਹ ਸਾਰੇ ਪਰਿਵਾਰ।
ਅਸਲ ਤਾਂ ਵਗ ਗਏ ਵਿੱਚੋਂ ਬਾਹਲੇ ਤਾਂ। ਹੁਣ। ਅੱਛਾ। ਇਹ ਤਾਂ ਦੋ ਮੁਖਤਿਆਰਾ ਤੇ ਪਿਆਰੇ ਹੀ ਰਹਿ ਗਏ ਤੇ।
ਅੱਛਾ, ਅੱਛਾ, ਜਿਹੜੇ ਬਚ ਰਹੇ ਸੀ ਉਹਨਾਂ ਚੋਂ ਬਾਅਦ ਚ ਚਲੇ ਗਏ।
ਹਾਂ, ਬਾਅਦ ਚ ਫਿਰ ਆਏ ਮੁਸਲਮਾਨ ਨੂੰ ਲੈਣ, ਉੱਧਰ ਵਗ ਗਏ।
ਠੀਕ।
ਓਕੇ।